कुछ दिनों से चल रही थी। Due to two unfortunate incidents, we had carried out rampant checking. So that enforcement drive को आज इनके इवेंट से सिविल सोसाइटी की ओर से बहुत ज़्यादा स्ट्रॉन्ग बल मिलेगा and they have been very kind on all guns blazing over the last 7 or 8 days. I think Karan barely had any sleep. And I saw his beautiful family also present, especially
Bicycle Association for conducting this event. You all Cycle Association ਤੇ and I have also seen I would like to shop ਨੇ ਸਟਾਰਟ ਕੀਤੀ, तो जोरदार तालियां इनके लिए।
My heart is full of gratitude for for hosting this wonderful event. Jai Hind, all
ਆਰਗਨਸ ਡੋਨੇਟ ਕੀਤੇ ਜਾਣ। ਤੁਸੀਂ ਮੈਨੂੰ ਅੱਜ ਰਜਿਸਟਰ ਕਰ ਲਓ। Yes ma'am, thank you so much. Scan ਕਰਵਾਨੀ ਮੈਮ। ਹਾਂਜੀ, ਇੱਧਰ ਲਿਆਓ ਮੈਮ, ਇੱਧਰ।
ਸੋ ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਐਸਡੀਐਮ ਸਾਹਿਬ ਸ਼੍ਰੀ ਸਚਿਨ ਪਾਠਕ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਮੈਡਮ ਰੁਪਿੰਦਰ ਖੰਨਾ ਜੀ।
ਚ ਆਏ ਹੋਏ ਸਾਡੇ ਡੀਆਈਜੀ ਸਾਹਿਬ ਖੁਰਾਣਾ ਜੀ, ਨੰਗਲ ਬਾਈਸਾਈਕਲ ਦੀ ਸਾਰੀ ਟੀਮ, ਨੰਗਲ ਨਿਵਾਸੀ, ਮੇਰੇ ਨਾਲ ਆਏ ਬੀਬੀਐਮਬੀ ਦੇ ਅਫੀਸਰ ਸਾਹਿਬਾਨ ਔਰ ਪਿਆਰੇ ਬੱਚਿਓ, ਵਾਕਈ ਹੀ ਅੱਜ ਦਾ ਜਿਹੜਾ ਦਿਨ ਹੈ, ਨੰਗਲ ਬਾਈਸਾਈਕਲ ਦੀ ਟੀਮ ਨੇ ਨੰਗਲ ਦੇ ਇਤਿਹਾਸ ਵਿੱਚ ਇੱਕ ਮੈਂ ਕਹੂੰਗਾ ਇਤਿਹਾਸ ਹੀ ਰਚ ਦਿੱਤਾ। ਅਸੀਂ ਆਪਣਾ ਘਰਾਂ ਦੇ ਵਿੱਚ ਦੇਖਦੇ ਹਾਂ, ਕੀ ਵੱਡੇ ਕੀ ਛੋਟੇ, ਅਸੀਂ ਮੋਬਾਈਲ ਤੇ ਹੀ ਲੱਗੇ ਰਹਿੰਦੇ ਹਾਂ। ਖਾਸ ਕਰ ਛੁੱਟੀ ਵਾਲਾ ਦਿਨ ਜਿਵੇਂ ਐਤਵਾਰ ਆ। ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਸਾਹਮਣੇ ਇੰਨੇ ਬੱਚੇ ਬੈਠੇ ਆ, ਵੱਡੇ ਵੀ ਬੈਠੇ ਆ। ਐਟ ਲੀਸਟ ਪੇਰੈਂਟਸ ਵੀ ਇਹ ਖੁਸ਼ੀ ਮਹਿਸੂਸ ਕਰਦੇ ਹੋਣੇ ਆ ਕਿ ਸਾਡੇ ਬੱਚੇ ਜਿਹੜੇ ਕਿ ਆਊਟਡੋਰ ਐਕਟੀਵਿਟੀਜ਼ ਜਾਂ ਗੇਮ ਸਾਡੀਆਂ ਸੀਗੀਆਂ, ਉਹਨਾਂ ਤੋਂ ਟੁੱਟ ਚੁੱਕੇ ਸੀਗੇ ਤੇ ਅੱਜ ਬੱਚੇ ਸਾਰੇ ਮੋਬਾਈਲ ਤੋਂ ਬਗੈਰ ਬੈਠੇ ਹੋਏ ਆ। ਇਹ ਇੱਕ ਥੋੜਾ ਸਟਾਰਟ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਾਡਾ ਸਕਰੀਨ ਟਾਈਮ ਤੋਂ ਉਹਨਾਂ ਨੂੰ ਫਿਜ਼ੀਕਲ ਐਕਟੀਵਿਟੀਜ਼ ਦੇ ਨਾਲ ਜੋੜਨਾ। ਜਿੱਦਾਂ ਖੁਰਾਣਾ ਸਾਹਿਬ ਨੇ ਦੱਸਿਆ ਕਿ ਬਚਪਨ ਤੋਂ ਅਸੀਂ ਇਹ ਖੇਡਾਂ ਖੇਡਦੇ ਹੁੰਦੇ ਸੀਗੇ, ਸਾਡੀ ਹੈਲਥ ਲਈ ਅੱਛੀਆਂ ਹੁੰਦੀਆਂ ਸੀਗੀਆਂ। ਔਰ ਸਭ ਤੋਂ ਵਧੀਆ ਗੱਲ ਹੈ ਕਿ ਕਿਸੇ ਹੋਰ ਕਿਸੇ ਸ਼ਹਿਰ ਦੇ ਵਿੱਚ ਜਾਈਏ, ਸ਼ਾਇਦ ਉੱਥੇ ਬਹੁਤ ਕੰਜਸਟਡ ਏਰੀਏ ਹੁੰਦੇ ਨੇ ਜਾਂ ਬਹੁਤ ਹਾਈ ਰਾਈਜ਼ ਬਿਲਡਿੰਗਸ ਨੇ, ਬੱਚਿਆਂ ਨੂੰ ਪਲੇਟਫਾਰਮ ਨਹੀਂ ਮਿਲਦਾ ਕਿ ਕਾਈਟ ਉੱਥੇ ਉਡਾ ਸਕਣ। ਸਾਡਾ ਜਿਹੜਾ ਨੰਗਲ ਸ਼ਹਿਰ ਹੈ, ਇਹ ਕੁਦਰਤ ਦੀ ਗੋਦ ਦੇ ਵਿੱਚ ਬਹੁਤ ਵਧੀਆ ਸਾਡੀ ਇੱਕ ਜਗ੍ਹਾ ਹੈਗੀ ਆ।
ਜਿਹੜਾ ਇਹ ਕਾਈਟ ਫੈਸਟੀਵਲ ਹੋ ਰਿਹਾ ਹੈਗਾ, ਉਹਦੇ ਵਾਸਤੇ ਮੈਂ ਜਿਹੜੇ ਆਰਗੇਨਾਈਜ਼ਰਸ ਹੈਗੇ ਨੇ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਇੱਕ ਇਹੋ ਜਿਹਾ ਉਪਰਾਲਾ ਜਿਹਦੇ ਨਾਲ ਆਪਾਂ ਬੱਚਿਆਂ ਨੂੰ ਪੁਰਾਣੇ ਜਿਹੜੇ ਟ੍ਰੈਡੀਸ਼ਨਲ ਸਾਡੇ ਸਪੋਰਟਸ ਹੈਗੇ ਨੇ, ਜਿਹਦੇ ਚ ਕਾਈਟ ਫਲਾਈਂਗ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਹੁੰਦਾ ਸੀਗਾ, ਉਹਦੇ ਨਾਲ ਤੁਸੀਂ ਇਹਨਾਂ ਨੂੰ ਜੋੜਿਆ ਹੈ। ਔਰ ਜੋ ਹੁਣ ਤੱਕ ਜਿਹੜਾ ਬੈਠ ਕਰਕੇ ਇੱਥੇ ਗੱਲਾਂ ਆਪਾਂ ਕੀਤੀਆਂ ਹੈਗੀਆਂ ਨੇ ਔਰ ਪਹਿਲਾਂ ਵੀ ਜਿਹੜੇ ਆਰਗੇਨਾਈਜ਼ਰਸ ਨਾਲ ਮੇਰੀ ਮੀਟਿੰਗਸ ਹੋਈਆਂ ਨੇ, ਉਹਦੇ ਵਿੱਚ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਚਾਈਨਾ ਡੋਰ ਹੈਗੀ ਹੈ, ਉਹਦੇ ਅਗੇਂਸਟ ਜਿਹੜਾ ਹੈਗਾ ਇਹ ਆਪਾਂ ਇੱਕ ਹੰਭਲਾ ਮਾਰਿਆ ਸੀਗਾ। ਸਾਰਿਆਂ ਨੂੰ ਆਪਾਂ ਪ੍ਰੇਰਿਤ ਕੀਤਾ ਕਿ ਕਾਈਟ ਫਲਾਈਂਗ ਬਿਨਾਂ ਚਾਈਨਾ ਡੋਰ ਤੋਂ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਸਕਦੀ ਹੈ। ਔਰ ਸਵੇਰ ਦੇ ਹੁਣ ਤੱਕ ਇੱਥੇ ਹਜ਼ਾਰਾਂ ਪਤੰਗਾਂ ਉੱਡ ਚੁੱਕੀਆਂ ਨੇ ਔਰ 150 ਦੇ ਕਰੀਬ ਸਟੂਡੈਂਟਸ ਆਏ ਸੀਗੇ ਆਪਣੇ ਸਵੇਰੇ। 150 ਦੇ ਤਕਰੀਬਨ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ। ਉਸ ਤੋਂ ਬਾਅਦ ਲੋਕਲ ਜਿਹੜੇ ਬੱਚੇ ਹੈਗੇ ਨੇ, ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ। ਐਨਸੀਸੀ ਦੇ ਜਿਹੜੇ ਸਟੂਡੈਂਟਸ ਹੈਗੇ ਨੇ, ਕੈਡੇਟਸ ਹੈਗੇ ਨੇ, ਉਹ ਵੀ ਇੱਥੇ ਸਵੇਰ ਤੋਂ ਹਾਜ਼ਰ ਹੈਗੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਕਿ ਆਪਾਂ ਇਹ ਸਕਰੀਨ ਛੱਡ ਕੇ ਆਪਾਂ ਵਿਦਆਊਟ ਸਕਰੀਨ ਬੈਠੇ ਆ ਔਰ ਆਪਣੇ ਆਪ ਨੂੰ ਪੁਰਾਣੇ ਖੇਡਾਂ ਦੇ ਨਾਲ ਜੋੜਿਆ ਹੈਗਾ।
Bicycle Association for conducting this event. You all Cycle Association ਨੇ ਕੀਤਾ ਹੈ ਤੇ and I have also seen.